ਚਾਹੀਦੀ ਹੈ। ਹੁਣ ਮੈਂ ਬੇਨਤੀ ਕਰਾਂਗਾ ਇਸ ਪਿੰਡ ਦੇ ਪੜ੍ਹੇ ਲਿਖੇ ਸੂਝਵਾਨ ਸਰਪੰਚ ਸਾਹਿਬ ਸ਼੍ਰੀ ਭਜਨ ਲਾਲ ਜੀ, ਜੋ ਵੈਸੇ ਸਾਡੇ ਪੁਰਾਣੇ ਪਰਿਵਾਰਿਕ ਮੈਂਬਰ ਨੇ, ਲੈਕਚਰਾਰ ਦੇ ਤੌਰ ਤੋਂ ਇਸੇ ਸਕੂਲ ਤੋਂ ਰਿਟਾਇਰ ਹੋਏ ਨੇ ਔਰ ਅੱਜ ਸਰਪੰਚ ਦੇ ਤੌਰ ਤੇ ਪਿੰਡ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਸਹਿਯੋਗ, ਇਹਨਾਂ ਦਾ ਮਾਰਗਦਰਸ਼ਨ ਹਮੇਸ਼ਾ ਸਾਨੂੰ ਮਿਲਦਾ ਰਹਿੰਦਾ ਹੈ। ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਨਾਲ ਅਸੀਂ ਸਟੇਜ ਤੇ ਇਹਨਾਂ ਦਾ ਸਵਾਗਤ ਕਰਾਂਗੇ। ਇਹ ਸਟੇਜ ਤੇ ਆਉਣਗੇ ਔਰ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
Thank you. Hello. ਬਹੁਤ ਹੀ ਸਤਿਕਾਰਯੋਗ ਸਿਆਸਤ ਦੇ ਬਾਬਾ ਬੋਹੜ, ਸਾਡੇ ਨੌਜਵਾਨ ਐਮਐਲਏ ਗੋਲਡੀ ਮੁਸਾਫਰ ਦੇ ਪਿਤਾ ਜੀ ਸਰਦਾਰ ਗੁਰਚਰਨ ਸਿੰਘ ਜੀ ਮੁਸਾਫਰ ਸਾਹਿਬ, ਸਾਡੇ ਜ਼ਿਲ੍ਹੇ ਦੇ ਡੀਓ ਸਾਹਿਬ ਸਤੀਸ਼ ਕੁਮਾਰ ਜੀ, ਹਰਮੇਸ਼ ਕੁਮਾਰ ਜੀ, ਰਿਟਾਇਰਡ ਐਸਐਚਓ, ਪ੍ਰਿੰਸੀਪਲ ਬਾਬੂ ਸਿੰਘ ਜੀ, ਅੰਗਰੇਜ਼ ਸਿੰਘ ਜੀ, ਬਲਾਕ ਪ੍ਰਧਾਨ ਮਨਵਿੰਦਰ ਸਿੰਘ ਜੀ, ਚੇਅਰਮੈਨ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਪੰਜਾਬ, ਜੁਗਰਾਜ ਸਿੰਘ ਜੀ, ਸਰਪੰਚ ਚੰਨਖੇੜਾ, ਜਸਵਿੰਦਰ ਸਿੰਘ ਮੱਲੀ, ਸਰਪੰਚ ਕੱਟਿਆਂਵਾਲੀ, ਗੁਰਪ੍ਰੀਤ ਸਿੰਘ, ਸੰਯੁਕਤ ਮੋਰਚਾ ਆਲ ਇੰਡੀਆ, ਜਸਬੀਰ ਸਿੰਘ ਫੌਜੀ, ਸਰਪੰਚ ਬ੍ਰਿਜਮੋਹਨ ਕੇਰਾ ਖੇੜਾ ਜੀ, ਸਰਪੰਚ ਨਿਹਾਲ ਚੰਦ ਢਾਣੀ ਦੇਸਰਾਜ ਜੀ, ਡਾਕਟਰ ਬਿਹਾਰੀ ਜੀ, ਮੈਂਬਰ ਪੁੰਨੂ ਰਾਮ ਜੀ, ਮਲਕ ਚੰਦ ਜੀ ਤੇ ਬਹੁਤ ਹੀ ਸਤਿਕਾਰਯੋਗ ਮਾਪਿਓ, ਜ਼ੋਰਦਾਰ ਤਾੜੀ ਤੁਹਾਡੇ ਆਪਣੇ ਵਾਸਤੇ। ਮੈਨੂੰ ਗਿਆਨ ਦੇ ਇਸ ਸਮੁੰਦਰ ਦੇ ਵਿੱਚ ਆ ਕੇ ਬੋਲਦਿਆਂ ਬਹੁਤ ਖੁਸ਼ੀ ਹੋ ਰਹੀ ਹੈ। ਮੇਰੇ ਵਾਸਤੇ ਖੁਸ਼ੀ ਦਾ ਦਿਨ ਅੱਜ ਐਡਾ ਵੱਡਾ ਹੈ। ਗੁਰਚਰਨ ਸਿੰਘ ਮੁਸਾਫਰ ਸਿਆਸਤ ਦੇ ਬਾਬਾ ਬੋਹੜ ਹੀ ਨਹੀਂ, ਇਹਨਾਂ ਦੇ ਅਧੀਨ ਜਦੋਂ ਡੀਓ ਹੋਇਆ ਕਰਦੇ ਸੀ, ਮੈਂ ਐਜ਼ ਏ ਟੀਚਰ ਕੰਮ ਕੀਤਾ ਹੈ। ਇਹ ਮੇਰੇ ਵਾਸਤੇ ਮਾਣ ਦੀ ਗੱਲ ਹੈ। ਜਿਨ੍ਹਾਂ ਦੇ ਅਧੀਨ ਡੀਓਸ਼ਿਪ ਤੇ ਮੈਂ ਕੰਮ ਕੀਤਾ, ਉਹ ਇੱਥੇ ਬਿਰਾਜਮਾਨ ਨੇ। ਔਰ ਜਿਸ ਬੱਚੇ ਨੂੰ ਮੈਂ ਪੜ੍ਹਾਇਆ ਇਸੇ ਸਕੂਲ ਦੇ ਵਿੱਚ, ਸਤੀਸ਼ ਕੁਮਾਰ ਜੀ, ਸਰ ਮਾੜੇ ਖੜੇ ਹੋਇਆ ਜੇ, ਇਹ ਵੀ ਡੀਓ ਨੇ, ਇਹ ਮੌਜੂਦਾ ਡੀਓ ਨੇ। ਇਸ ਤੋਂ ਵੱਡੀ ਮਾਣ ਦੀ ਗੱਲ ਕੀ ਹੋ ਸਕਦੀ ਹੈ? ਇੱਕ ਕੋਲੋਂ ਪੜ੍ਹ ਕੇ ਔਰ ਦੂਜੇ ਨੂੰ ਪੜ੍ਹਾਇਆ ਹੋਵੇ ਤੇ ਉਹ ਡੀਓ ਦੇ ਬਰਾਬਰ ਡੀਓ ਬੈਠਾ ਹੋਵੇ, ਇਸ ਤੋਂ ਵੱਡੀ ਮਾਣ ਵਾਲੀ ਗੱਲ ਨਹੀਂ ਹੋ ਸਕਦੀ। ਇੱਕ ਜ਼ੋਰਦਾਰ ਤਾੜੀ ਪਲੀਜ਼। ਬਾਬੂ ਸਿੰਘ ਜੀ ਪ੍ਰਿੰਸੀਪਲ, ਸਾਡੇ ਅੰਗਰੇਜ਼ ਜੀ, ਸਾਡੀ ਸਾਰੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਜੋ ਵੀ ਇੱਥੇ ਪਹੁੰਚਿਆ ਹੈ, ਖਾਸ ਕਰਕੇ ਬੱਚੇ ਜੋ ਪਰਫਾਰਮੈਂਸ ਕਰ ਰਹੇ ਨੇ, ਮੈਂ ਧੰਨਵਾਦੀ ਹਾਂ ਖਾਸ ਕਰਕੇ ਸਮੁੱਚੀ ਟੀਮ ਦਾ। ਮੁਸਾਫਰ ਸਾਹਿਬ, ਮੈਂ ਇਸ ਟਾਈਮ 61 ਸਾਲ ਦਾ ਹਾਂ। 35 ਸਾਲ ਮੈਂ ਇਸ ਸਕੂਲ ਦੇ ਵਿੱਚ ਗੁਜ਼ਾਰੇ ਨੇ, 10 ਸਾਲ ਐਜ਼ ਏ ਸਟੂਡੈਂਟ ਔਰ 25 ਸਾਲ ਐਜ਼ ਏ ਟੀਚਰਸ। ਅੱਜ ਇਸ ਥਾਂ ਤੇ ਮੈਂ ਬੋਲ ਰਿਹਾ, ਇੱਥੇ ਮੇਰਾ ਕੁਸ਼ਤੀ ਦਾ ਅਖਾੜਾ ਹੋਇਆ ਕਰਦਾ ਸੀ। ਮੈਂ ਯਾਦ ਕਰ ਰਿਹਾ ਮੇਰੇ ਉਸ ਓਮ ਪ੍ਰਕਾਸ਼ ਮਿੱਤਲ ਸਾਹਿਬ ਨੂੰ, ਜੋ ਹੈਡਮਾਸਟਰ ਸੀ ਮੇਰੇ। ਮੈਂ ਬਹੁਤ ਗਰੀਬ ਪਰਿਵਾਰ ਵਿੱਚੋਂ ਸੀ। ਮੈਂ ਯਾਦ ਕਰ ਰਿਹਾ ਸਰਦਾਰ ਅਜਾਇਬ ਸਿੰਘ ਮੇਰੇ PTI, ਜਿੱਥੇ ਵੀ ਹੋਣ, ਜਿਨ੍ਹਾਂ ਨੂੰ ਮੈਂ ਦਰੋਣਾਚਾਰੀਆ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਅੱਜ ਮੈਂ ਜੋ ਕੁਝ ਵੀ ਹਾਂ, ਇਸ ਧਰਤੀ, ਇਸ ਸਕੂਲ ਔਰ ਤੁਹਾਡੇ ਸਹਿਯੋਗ ਨਾਲ ਹਾਂ। ਤੁਸੀਂ ਮੈਨੂੰ ਸਰਪੰਚੀ ਦਿੱਤੀ, ਮੈਂ ਉਹਦਾ ਕਰਜ਼ ਲਾਹੁਣ ਦੀ ਕੋਸ਼ਿਸ਼ ਕਰਾਂਗਾ। ਮੈਂ ਦਿਨ ਰਾਤ ਇੱਕ ਕਰਕੇ ਆਪਦੇ ਇਸ ਪਿੰਡ ਵਾਸਤੇ, ਨਗਰ ਵਾਸਤੇ ਜੋ ਕੁਝ ਵੀ ਕਰ ਸਕਦਾ ਹਾਂ। ਮੈਂ ਸੌਣ ਤੋਂ ਪਹਿਲਾਂ ਸੋਚਦਾ ਮੈਂ ਸਵੇਰੇ ਕੀ ਕਰਨਾ ਹੈ। ਮੈਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਹਲਕੇ ਦਾ ਬੱਲੂਆਣਾ ਪਿੰਡ ਹੋਣ ਕਰਕੇ, ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਕਰਕੇ ਇਹ ਡਿਵੈਲਪ ਨਹੀਂ ਹੋ ਸਕਿਆ। ਅੱਜ ਇੱਥੇ ਪਤਾ ਨਹੀਂ ਓਨੇ ਹੀ ਕਮਰੇ ਹੋਣਗੇ ਜਿੰਨੀਆਂ ਬੱਚੇ ਬੱਚੀਆਂ ਵਾਸਤੇ ਟਾਇਲਟਸ ਨੇ। ਮੈਨੂੰ ਯਾਦ ਨੇ, ਇਸ ਥਾਂ ਤੇ ਗੰਦੀ ਜਿਹੀ ਕੰਧ ਹੋਇਆ ਕਰਦੀ ਸੀ ਤੇ ਸਾਨੂੰ ਉੱਥੇ ਜਾ ਕੇ, ਮਤਲਬ, 2 ਮਿੰਟ ਵੀ ਜਾਣਾ ਤੇ ਉੱਥੇ ਸ਼ਰਮ ਆਇਆ ਕਰਦੀ ਸੀ। ਔਰ ਅੱਜ ਮੈਂ ਸਲੂਟ ਕਰਦਾ ਭਗਵੰਤ ਮਾਨ ਦੀ ਸਰਕਾਰ ਨੂੰ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਨਾਲ ਉਹ ਕਰ ਦਿੱਤਾ ਜੋ ਕਦੇ ਸੋਚ ਨਹੀਂ ਸਕਦਾ। ਇਹਦੇ ਵਾਸਤੇ ਮੈਂ ਧੰਨਵਾਦੀ ਹਾਂ, ਖਾਸ ਕਰਕੇ ਸਾਡੇ ਨੌਜਵਾਨ ਗੋਲਡੀ ਮੁਸਾਫਰ ਮੇਰੇ ਬੱਚਿਆਂ ਸਮਾਨ। ਸਪਸ਼ਟ ਗੱਲ ਹੈਗੀ, ਇਹ ਮੇਰੇ ਪਿਤਾ ਸਮਾਨ ਨੇ, ਇਹਨਾਂ ਦਾ ਬੱਚਾ ਮੇਰੇ ਬੇਟਿਆਂ ਸਮਾਨ ਹੈ। ਮੈਨੂੰ ਇਹ ਕਹਿੰਦਿਆਂ ਕੋਈ ਅਤਕਥਨੀ ਨਹੀਂ ਹੈ। ਉਹ ਮੇਰਾ ਬੱਚਾ ਇੰਨਾ ਕੁਛ ਕਰ ਦਿੱਤਾ, ਇੰਨਾ ਕੁਛ ਬੱਲੂਆਣੇ ਹਲਕੇ ਵਾਸਤੇ ਕਰ ਦਿੱਤਾ ਵੀ ਰਕਮ ਦਸੀਏ, ਇਤਬਾਰ ਜਿਹਾ ਨਹੀਂ ਆਉਂਦਾ, ਪਰ ਨਹੀਂ, ਉਹਨਾਂ ਨੇ ਕੀਤਾ ਹੈ। ਦਿਨ ਰਾਤ ਉਹ ਅੱਜ ਵੀ ਸਾਡੇ ਇਸ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਉੱਥੇ ਗਏ ਹੋਏ ਨੇ ਚੰਡੀਗੜ੍ਹ ਵਾਸਤੇ, ਕੁਛ ਲਿਆਉਣਾ ਹੈ, ਕੁਛ ਕਰਨਾ ਹੈ, ਕੁਛ ਲਿਆਉਣਾ ਹੈ, ਕੁਛ ਕਰਨਾ ਹੈ। ਤੇ ਜਦੋਂ ਉਹ ਕਹਿੰਦੇ ਨਾ ਵੀ हाथी के पाँव में सबका पाँव, ਜਦੋਂ ਬਾਪੂ ਹੀ ਆ ਗਿਆ ਤੇ ਬੱਚਾ ਵਿੱਚੇ ਹੀ ਆ ਗਿਆ। ਮਾਰੋ ਜ਼ੋਰਦਾਰ ਤਾੜੀ ਵੀ। ਅੱਜ ਦਾ ਦਿਨ ਮੁਬਾਰਕ ਹੈ, ਡਬਲ ਸਟੋਰੀ ਤੁਹਾਡੇ ਬਣ ਚੁੱਕੀ ਹੈ। ਕਿਸ ਪ੍ਰਕਾਰ ਦੀ ਜਿਹੜੀ ਆਪਣੀ, ਮੈਨੂੰ MLA ਸਾਹਿਬ ਦੱਸ ਰਹੇ ਸੀ ਆਪਣੇ ਸਰ ਜੀ ਵੀ 1 ਕਰੋੜ 15 ਲੱਖ ਰੁਪਈਆ PM ਸ਼੍ਰੀ ਦੇ ਵਿੱਚ ਉਹ ਜੋ ਸਿਸਟਮ 'ਚ ਲਿਆਂਦਾ ਹੈ, ਇਹਦੇ ਵਾਸਤੇ ਹੈ ਤੇ 65 ਲੱਖ ਰੁਪਈਆ ਪ੍ਰਾਇਮਰੀ ਸਕੂਲ ਵਾਸਤੇ ਹੈ। ਇਸ ਤੋਂ ਵੱਡਾ ਹੋਰ ਕੀ ਹੋ ਸਕਦਾ ਹੈ? ਜੋ ਆਪਣਾ ਬਾਪੂ ਜੀ ਉਧਰਲੇ ਪਾਸੇ ਸ਼ਹੀਦ ਊਧਮ ਸਿੰਘ ਗਰਾਊਂਡ ਆਪਾਂ ਹੈ, ਉੱਥੇ 25 ਲੱਖ ਰੁਪਏ ਦੀ ਗ੍ਰਾਂਟ MLA ਸਾਹਿਬ ਨੇ ਤੀਰ ਅੰਦਾਜ਼ੀ ਵਾਸਤੇ ਦਵਾਈ ਹੈ। ਉੱਥੇ ਸਾਡੇ ਟ੍ਰਾਇਲ ਹੋ ਕੇ ਸਾਡਾ ਸਪੋਰਟਸ ਦਾ ਵਿੰਗ ਸ਼ੁਰੂ ਹੋ ਗਿਆ, ਜਿੱਥੇ ਅਸੀਂ ਕੁਝ ਦਿਨ ਪਹਿਲਾਂ ਹੀ ਸਪੋਰਟਸ ਦੇ ਬੱਚੇ ਉਹ ਸੈਟਲਡ ਕਰਕੇ ਪੰਜਾਬ ਗਵਰਨਮੈਂਟ ਉਹਨਾਂ ਨੂੰ ਅਡਾਪਟ ਕੀਤਾ ਹੈ, ਉਹਨਾਂ ਨੂੰ ਅੱਗੇ ਲੈ ਕੇ ਜਾਵੇਗੀ।
ਉੱਥੇ ਸਰ ਇੱਕ 7 ਲੱਖ ਰੁਪਏ ਦੀ ਹੋਰ ਗ੍ਰਾਂਟ ਜਿਹੜੀ ਐਮਐਲਏ ਸਾਹਿਬ ਨੇ ਸਾਨੂੰ ਦਿੱਤੀ ਹੈ, ਜਿਹਦੇ ਕਰਕੇ ਗਾਰਡਨ ਬਣ ਰਿਹਾ। ਤੇ ਮੈਂ ਕੀ ਕੀ ਗਿਣਾਵਾਂ? ਮੈਂ ਧੰਨਵਾਦੀ ਹਾਂ ਇਸ ਸਕੂਲ ਦਾ, ਖਾਸ ਕਰਕੇ ਬਾਪੂ ਜੀ ਤੁਹਾਡਾ, ਪੰਜਾਬ ਗੌਰਮਿੰਟ ਦਾ, ਜਿਨ੍ਹਾਂ ਨੇ ਇੰਨਾ ਕੁਝ ਕੀਤਾ ਹੈ। ਸਮਾਂ ਥੋੜ੍ਹਾ ਜਿਹਾ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਬਾਪੂ ਜੀ ਨੇ ਅੱਗੇ ਜਾਣਾ ਹੈ। ਮੇਰੇ ਇੱਕ ਸਟੂਡੈਂਟ ਦੀ ਮਦਰ ਜਿਹੜਾ ਹੈਗੀ ਹੈ, ਉਹ ਐਕਸਪਾਇਰ ਹੋ ਗਈ ਸੀ, ਮੈਂ ਉੱਥੇ ਵੀ ਜਾਣਾ ਹੈ। ਇਸ ਵਾਸਤੇ ਤੁਸੀਂ ਇੱਥੇ ਆਏ, ਪਹੁੰਚੇ, ਬੱਲੂਆਣਾ ਵੱਲੋਂ ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦੀ ਜੀ, ਤਹਿ ਦਿਲੋਂ ਧੰਨਵਾਦ। Thank you, thank you sir.
ਪਿੰਡ ਦੇ ਸਰਪੰਚ ਸ਼੍ਰੀ ਭਜਨ ਲਾਲ ਜੀ। ਸੋ ਇਸੇ ਕੜੀ ਦੇ ਵਿੱਚ ਅੱਗੇ ਆਪਣੇ ਵਿਚਾਰ ਤੁਹਾਡੇ ਸਭ ਨਾਲ ਸਾਂਝੇ ਕਰਨਗੇ ਸਰਦਾਰ ਅੰਗਰੇਜ਼ ਸਿੰਘ ਜੀ ਬਰਾੜ, ਬਲਾਕ ਪ੍ਰਧਾਨ, ਔਰ ਪਿਛਲੀ ਆਈਟਮ ਤੇ ਮਨਮਿੰਦਰ ਸਿੰਘ ਜੀ ਨੱਡਾ, ਸੌਰੀ, ਮਾਰਕਫੈੱਡ ਇੰਸਪੈਕਟਰ, 500 ਰੁਪਏ ਸਪੈਸ਼ਲ ਤੌਰ ਤੇ ਬੱਚਿਆਂ ਦੇ ਮਾਣ ਸਕੂਲ ਨੂੰ ਭੇਜ ਰਹੇ ਨੇ। ਇੱਕ ਵਾਰ ਜ਼ੋਰਦਾਰ ਤਾਲੀਆਂ ਜੀ। ਚੇਅਰਮੈਨ ਵੈਲਫੇਅਰ, ਸ਼ਹੀਦ ਊਧਮ ਸਿੰਘ welfare society. Thank you sir, thank you. ਕਿੱਥੇ ਜੀ ਕਰਨਾ ਹੈ? ਅੱਗੇ ਕਰਵਾ ਦਈਏ।
ਤੇ ਸਟੂਡੈਂਟ, ਸਾਹਮਣੇ ਜਿਹੜੇ ਬੱਚੇ ਬੈਠੇ ਆ ਤੇ ਪਿੰਡ ਦੇ ਮੋਹਤਬਰ ਸੱਜਣ ਤੇ ਮੇਰੀਆਂ ਮਾਤਾਵਾਂ ਭੈਣਾਂ, ਅਸੀਂ ਤੁਹਾਡੇ ਧੰਨਵਾਦੀ ਹਾਂ ਜਿਹੜੇ ਨੇ ਇੰਨਾ ਵਧੀਆ ਅਰੇਂਜਮੈਂਟ ਕਰਕੇ ਪ੍ਰੋਗਰਾਮ ਕੀਤਾ। ਤੇ ਅਸੀਂ ਅੱਜ ਦੇ ਮੁੱਖ ਮਹਿਮਾਨ ਸਾਡੇ ਹਰਮਨ ਪਿਆਰੇ ਐਮਐਲਏ ਅਮਨਦੀਪ ਸਿੰਘ ਜੀ ਗੋਲਡੀ ਮੁਸਾਫਰ, ਜੋ ਚੰਡੀਗੜ੍ਹ ਗਏ ਵੇ ਹੈ, ਰੁਝੇਵਿਆਂ ਕਾਰਨ ਨਹੀਂ ਆ ਸਕੇ, ਉਹਨਾਂ ਦੀ ਜਗ੍ਹਾ ਦੇ ਉੱਤੇ ਉਹਨਾਂ ਦੇ ਪਿਤਾ ਸ਼੍ਰੀ ਸਰਦਾਰ ਗੁਰਚਰਨ ਸਿੰਘ ਜੀ ਮੁਸਾਫਰ ਖਾਸ ਤੌਰ ਤੇ ਇੱਥੇ ਪਹੁੰਚੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਤੇ ਬਾਕੀ ਇੱਥੋਂ ਦੇ ਸਰਪੰਚ ਅੰਕਲ ਭਜਨ ਲਾਲ ਜੀ ਬੜੇ ਹੀ ਮਿਹਨਤੀ ਤੇ ਬੜੇ ਹੀ ਐਕਟਿਵ ਹੈਗੇ। ਅਸੀਂ ਉੱਥੇ ਦਫ਼ਤਰ 'ਚ ਵੀ, ਮੈਂ ਦਫ਼ਤਰ ਬਹਿੰਦਾ ਹਾਂ, ਹੋਰ ਗੱਲਾਂ ਕਰਦੇ ਹੁੰਦੇ ਆ ਵੀ ਅੰਕਲ ਜੀ ਦਾ ਜੋਸ਼ ਵੀ ਓਨਾ ਅੱਜ ਕੱਲ੍ਹ ਦੇ ਜਵਾਨ ਮੁੰਡੇ ਵੀ ਨਹੀਂ ਕਰ ਸਕਦੇ, ਜਿੰਨੇ ਅੰਕਲ ਜੀ ਹਰੇਕ ਕੰਮ ਦੇ ਵਿੱਚ ਐਕਟਿਵ ਰਹਿੰਦੇ ਆ। ਤੇ ਸਾਂਝੇ ਕੰਮ ਕਰਨ ਦਾ ਇਹਨਾਂ ਨੂੰ ਸ਼ੌਂਕ ਹੀ ਹੈ। ਹਰੇਕ ਕੰਮ ਨੂੰ ਇਸ ਤਰ੍ਹਾਂ ਲੈਂਦੇ ਆ ਜਿਵੇਂ ਆਪਣਾ ਆਪਦਾ ਨਿੱਜੀ ਕੰਮ ਹੁੰਦਾ ਹੈ। ਤੇ ਅਸੀਂ ਇਹਨਾਂ ਦਾ ਵੀ ਪਾਰਟੀ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਵੱਲੋਂ ਸਾਰੇ ਧੰਨਵਾਦ ਕਰਦੇ ਹਾਂ। ਤੇ ਹੁਣ ਮੈਂ ਤੁਹਾਡੇ ਸਾਹਮਣੇ ਜਿਹੜੇ ਅੱਜ ਆਪਾਂ ਉਦਘਾਟਨ ਕੀਤਾ ਹੈ, 32,37,060 ਰੁਪਏ ਦਾ ਅੱਜ ਜਿਹੜੇ ਜਿਹੜੇ ਕੰਮਾਂ ਦਾ ਉਦਘਾਟਨ ਕੀਤਾ ਹੈ, ਇਹ ਪੇਮੈਂਟ ਵੀ ਆ ਜਾਣੀ ਹੈ। ਤੇ ਸੋ ਹੁਣ ਮੈਂ ਅੱਗੇ ਤੁਹਾਡੇ ਨਾਲ 2 ਮਿੰਟ ਲਾਊਂਗਾ। ਜਿਹੜੇ ਜਿਹੜੇ ਕੰਮ 3 ਸਾਲ ਦੇ ਵਿੱਚ ਆਪਣੀ ਸਰਕਾਰ ਨੇ ਕੀਤੇ ਹੈ ਤੇ ਉਹਦੇ ਤੇ ਆਪਾਂ ਮਾੜੀ ਜਿਹੀ ਨਜ਼ਰ ਮਾਰਾਂਗੇ। ਪਿਆਰੇ ਭੈਣ ਭਰਾਵੋ, ਅੱਜ ਦਾ ਦਿਨ ਬਹੁਤ ਭਾਗਾਂ ਭਰਿਆ ਹੈ। ਤੇ ਅੱਜ ਦੇ ਸੁਭਾਗੇ ਦਿਨ ਸਕੂਲ ਵਿੱਚ ਅਸੀਂ ਹੁਣ ਖੜ੍ਹੇ ਹਾਂ। ਇੱਥੇ ਪੜ੍ਹਨ ਵਾਲੇ ਬੱਚਿਆਂ ਦੇ ਸੁਪਨੇ ਸਾਕਾਰ ਕਰਨ, ਨਵੇਂ ਕਲਾਸਰੂਮ, ਲੈਬ, ਲਾਇਬ੍ਰੇਰੀ, ਨਵੀਨੀਕਰਨ, ਟਾਇਲਟ, ਪੀਣ ਵਾਲਾ ਸਾਫ਼ ਪਾਣੀ, ਚਾਰ ਦੀਵਾਰੀ, ਆਧੁਨਿਕ ਫਰਨੀਚਰ, ਇਹ ਸਾਰੀਆਂ ਸਹੂਲਤਾਂ ਪੰਜਾਬ ਨੂੰ 21ਵੀਂ ਸਦੀ ਦੇ ਹਾਣ ਦਾ ਬਣਾਉਣ ਵਾਸਤੇ ਕੀਤੇ ਜਾ ਰਹੇ ਯਤਨਾਂ ਦਾ ਹਿੱਸਾ ਹੈ। ਇਹਨਾਂ ਵਿਕਾਸ ਕੰਮਾਂ ਦੇ ਉਦਘਾਟਨੀ ਪੱਥਰ ਲਗਾ ਕੇ ਸਿਰਫ ਰਿਬਨ ਕੱਟਣਾ ਹੀ ਕੰਮ ਨਹੀਂ ਹੈ, ਸਗੋਂ ਇਹ ਪੰਜਾਬ ਦੇ ਬੱਚਿਆਂ ਦੇ ਭਵਿੱਖ ਨੂੰ ਸ਼ਿੰਗਾਰਨ ਵਾਸਤੇ ਬਦਲਾਵ ਦੀ ਬੁਨਿਆਦ ਹੈ। ਸੋ ਅਸੀਂ ਇਹ ਸਾਰਿਆਂ ਨੇ ਰਲ ਮਿਲ ਕੇ ਬੱਚਿਆਂ ਲਈ ਕਰ ਰਹੇ ਹਾਂ। ਦੋਸਤੋ, 2022 ਦੀਆਂ ਵਿਧਾਨ ਸਭਾ ਚੋਣਾਂ ਸਮੇਂ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਸੀ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਅਤੇ ਨਾਲ ਹੀ ਇਹ ਗਰੰਟੀ ਦਿੱਤੀ ਸੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਅਤੇ ਹਸਪਤਾਲਾਂ ਨੂੰ ਸੁਧਾਰਿਆ ਜਾਵੇਗਾ। ਪੰਜਾਬੀਆਂ ਨੇ ਸਾਡੇ ਤੇ ਭਰੋਸਾ ਕਰਕੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਜਿਤਾ ਕੇ ਪੰਜਾਬ ਦੀ ਸੇਵਾ ਦਾ ਮੌਕਾ ਦਿੱਤਾ। ਸਰਕਾਰ ਬਣਨ ਤੋਂ ਤੁਰੰਤ ਬਾਅਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਹੇਠ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਸੁਧਾਰਨ ਦੇ ਕੰਮ ਸ਼ੁਰੂ ਕਰ ਦਿੱਤਾ ਹੈ। ਸਾਡੇ ਸਾਹਮਣੇ ਦਿੱਲੀ ਦੀ ਸਿੱਖਿਆ ਕ੍ਰਾਂਤੀ ਦਾ ਮਾਡਲ ਸੀ, ਜਿੱਥੇ ਅਰਵਿੰਦ ਕੇਜਰੀਵਾਲ ਜੀ ਅਤੇ ਸ੍ਰੀ ਮਨੀਸ਼ ਸਿਸੋਦੀਆ ਜੀ ਨੇ ਪੂਰੀ ਇਮਾਨਦਾਰੀ ਤੇ ਦ੍ਰਿੜਤਾ ਨਾਲ ਦੇਸ਼ ਅੰਦਰ ਸਿੱਖਿਆ ਖੇਤਰ ਵਿੱਚ ਇਨਕਲਾਬੀ ਤਬਦੀਲੀ ਲਿਆਂਦੀ। ਅਸੀਂ ਵੀ ਪੰਜਾਬ ਦੀ ਸਿੱਖਿਆ ਨੂੰ ਵਿਸ਼ਵ ਵਿਆਪੀ ਬਣਾਉਣ ਦਾ ਸੁਪਨਾ ਲੈ ਕੇ ਕੰਮ ਸ਼ੁਰੂ ਕੀਤਾ ਹੈ ਤੇ ਅੱਜ ਮੈਂ ਹਿੱਕ ਠੋਕ ਕੇ ਕਹਿ ਸਕਦਾ ਕਿ 3 ਸਾਲਾਂ ਵਿੱਚ, ਬਹੁਤ ਹੀ ਥੋੜ੍ਹੇ ਸਮੇਂ ਵਿੱਚ ਪੰਜਾਬ ਦੀ ਖਸਤਾ ਹਾਲਤ ਸਿੱਖਿਆ ਸਿਸਟਮ ਨੂੰ ਸੁਧਾਰ ਕੇ ਹਰ ਗਲੀ ਮੁਹੱਲੇ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾ ਦਿੱਤੀ ਹੈ। ਪੰਜਾਬ ਦੇ ਕਰੀਬ 20,000 ਸਰਕਾਰੀ ਸਕੂਲਾਂ ਵਿੱਚ ਲਗਭਗ 28 ਲੱਖ ਬੱਚੇ ਪੜ੍ਹਦੇ ਹਨ। ਜਦੋਂ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਸੇਵਾ ਦਿੱਤੀ ਸੀ ਉਸ ਵੇਲੇ ਬਹੁਤ ਸਾਰੇ ਸਕੂਲਾਂ ਵਿੱਚ ਚਾਰ ਦੀਵਾਰੀ ਨਹੀਂ ਸੀ, ਟਾਇਲਟ ਸੁਵਿਧਾ ਨਹੀਂ ਸੀ, ਪੀਣ ਦਾ ਪਾਣੀ ਨਹੀਂ ਸੀ, ਬੱਚੇ ਜ਼ਮੀਨੀ ਤੱਪੜਾਂ ਤੇ ਬੈਠ ਕੇ ਪੜ੍ਹਾਈ ਪੜ੍ਹਦੇ ਸੀ ਅਤੇ ਪੜ੍ਹਾਈ ਲਈ ਢੁਕਵਾਂ ਵਾਤਾਵਰਨ ਮੌਜੂਦ ਨਹੀਂ ਸੀ। ਪਰ ਦੇਖੋ, ਮਹਿਜ਼ 3 ਸਾਲਾਂ ਦੇ ਅੰਦਰ ਅੰਦਰ ਹਾਲਾਤ ਬਦਲ ਚੁੱਕੇ ਹੈ। ਹੁਣ ਹਰ ਸਕੂਲ ਵਿੱਚ ਬੱਚਿਆਂ ਦੇ ਬੈਠਣ ਵਾਸਤੇ ਡੈਸਕ, ਹਰ ਕਲਾਸਰੂਮ ਵਿੱਚ ਗ੍ਰੀਨ ਬੋਰਡ, ਪੀਣ ਵਾਲੇ ਪਾਣੀ, ਟਾਇਲਟ ਦਾ ਪ੍ਰਬੰਧ ਹੈ। ਪੜ੍ਹਨ ਲਈ ਢੁਕਵਾਂ ਵਾਤਾਵਰਨ ਹੈ। ਲਗਭਗ ਹਰ ਸਕੂਲ ਦੀ ਚਾਰ ਦੀਵਾਰੀ ਬਣ ਚੁੱਕੀ ਹੈ। 17,000 ਸਕੂਲਾਂ ਵਿੱਚ ਵਾਈਫਾਈ, 12,700 ਕੱਚੇ ਅਧਿਆਪਕਾਂ ਨੂੰ ਪੱਕੇ ਕਰਕੇ ਉਹਨਾਂ ਦੀਆਂ ਤਨਖਾਹਾਂ ਤਿੰਨ ਤੋਂ ਚਾਰ ਗੁਣਾ ਵਾਧਾ ਕੀਤਾ ਗਿਆ ਹੈ। 20,000 ਤੋਂ ਵੱਧ ਅਧਿਆਪਕਾਂ ਦੀ ਭਰਤੀ, ਹਜ਼ਾਰਾਂ ਨਵੇਂ ਕਲਾਸਰੂਮ, ਹਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਸਿਕਿਉਰਿਟੀ ਗਾਰਡ ਤੇ ਕੈਂਪਸ ਮੈਨੇਜਰ, ਲਗਭਗ 9000 ਚੌਕੀਦਾਰ ਅਤੇ ਸਫਾਈ ਸੇਵਕ। ਬੋਰਡ ਦੀ ਪ੍ਰੀਖਿਆ ਬਿਹਤਰੀਨ ਦੇ ਨਤੀਜੇ, 150 ਤੋਂ ਜ਼ਿਆਦਾ ਸਕੂਲਾਂ ਵਿੱਚ ਸੇਵਾ ਸ਼ੁਰੂ ਹੋ ਚੁੱਕੀ ਹੈ, ਜਿਸ ਨਾਲ 10,000 ਤੋਂ ਵੱਧ ਬੱਚਿਆਂ ਨੂੰ, ਵਿਸ਼ੇਸ਼ ਕਰਕੇ ਲੜਕੀਆਂ ਨੂੰ ਫਾਇਦਾ ਹੋਵੇਗਾ। ਸਕੂਲ ਦੂਰ ਹੋਣ ਕਾਰਨ ਲੜਕੀਆਂ ਦੀ ਪੜ੍ਹਾਈ ਛੱਡਣ ਲਈ ਮਜਬੂਰ ਸਨ। ਹੁਣ ਭਵਿੱਖ ਦੇ ਸੁਪਨੇ ਪੂਰੇ ਕਰਨ ਵਾਸਤੇ ਸਕੂਲਾਂ ਵਿੱਚ ਪੜ੍ਹਨ ਲਈ ਆ ਰਹੀਆਂ ਹਨ। 11ਵੀਂ ਜਮਾਤ ਦੇ ਬੱਚਿਆਂ ਨੂੰ ਬਿਜ਼ਨਸ ਪ੍ਰੋਗਰਾਮਾਂ ਰਾਹੀਂ 55,000 ਵਿਦਿਆਰਥੀਆਂ ਨੂੰ 2000 ਰੁਪਏ ਸੀਡ ਮਨੀ ਤੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੇ ਸਮਰੱਥ ਬਣਾਉਣ ਦਾ ਉਪਰਾਲਾ ਕੀਤਾ। 250 ਪ੍ਰਿੰਸੀਪਲਾਂ ਨੂੰ ਸਿੰਗਾਪੁਰ ਤੇ 150 ਹੈੱਡਮਾਸਟਰਾਂ ਨੂੰ IIM Ahmedabad ਅਤੇ 72 ਅਧਿਆਪਕਾਂ ਨੂੰ ਸਿਖਲਾਈ ਵਾਸਤੇ ਫਿਨਲੈਂਡ ਭੇਜਿਆ ਗਿਆ। ਸੈਂਕੜੇ ਖੇਡ ਮੈਦਾਨ ਵਿਕਸਿਤ ਕੀਤੇ ਗਏ ਤਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਮੱਲਾਂ ਮਾਰ ਸਕਣ। 3 ਸਾਲ ਪਹਿਲਾਂ ਅਸੀਂ ਪਿੰਡਾਂ ਤੇ ਸ਼ਹਿਰਾਂ ਵਿੱਚ ਹਰ ਘਰ ਤੱਕ ਪਹੁੰਚ ਕੇ ਇੱਕ ਗੱਲ ਕਹੀ ਸੀ, ਇੱਕ ਮੌਕਾ ਕੇਜਰੀਵਾਲ ਨੂੰ ਤੇ ਇੱਕ ਮੌਕਾ ਭਗਵੰਤ ਮਾਨ ਨੂੰ ਦਿਓ। ਤੁਸੀਂ ਸਾਡੇ ਤੇ ਭਰੋਸਾ ਕਰਕੇ ਮੌਕਾ ਦਿੱਤਾ, ਅਸੀਂ ਤੁਹਾਡੇ ਭਰੋਸੇ ਤੇ ਸਿਰ ਝੁਕਾ ਕੇ ਸਤਿਕਾਰ ਕੀਤਾ ਅਤੇ ਆਪਣੀ ਸੇਵਾ ਵਿੱਚ ਹਾਜ਼ਰ ਹੋ ਗਏ। ਅੱਜ ਪੰਜਾਬ ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜ ਰਿਹਾ ਹੈ। ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ੇ ਰੋਕਣ ਦੀ ਬਜਾਏ ਖੁਦ ਨਸ਼ਾ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ। ਸਾਡੀ ਸਰਕਾਰ ਨੇ ਨਸ਼ਾ ਮਾਫੀਆ ਨੂੰ ਕਰੜੇ ਹੱਥ ਪਾ ਕੇ ਉਹਨਾਂ ਦੀਆਂ ਕਰੋੜਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ। ਹੁਣ ਬੁਲਡੋਜ਼ਰ ਚੱਲ ਰਹੇ ਹਨ। ਨਸ਼ਾ ਸਪਲਾਈ ਦੀ ਚੇਨ ਟੁੱਟ ਰਹੀ ਹੈ। ਇਹ ਸਿਰਫ ਵਿਭਾਗੀ ਕਾਰਵਾਈ ਨਹੀਂ, ਸਗੋਂ ਪੰਜਾਬ ਦੀ ਆਤਮਾ ਨੂੰ ਬਚਾਉਣ ਦੀ ਜੰਗ ਹੈ। ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਿੱਧੀ ਅਗਵਾਈ ਹੇਠ ਲੜੀ ਜਾ ਰਹੀ ਹੈ। ਸਰਕਾਰ ਨੇ ਸੂਬੇ ਵਿੱਚ ਕਾਨੂੰਨ ਵਿਵਸਥਾ ਸੁਧਾਰ ਕੀਤਾ ਅਤੇ ਹੁਣ ਦੇਸ਼ ਦੀ ਨਾਮੀ ਕੰਪਨੀਆਂ ਪੰਜਾਬ ਵਿੱਚ ਨਿਵੇਸ਼ ਕਰ ਰਹੀਆਂ ਹਨ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਕਾਨੂੰਨ ਰਾਜ ਤੇ ਭਰੋਸਾ ਹੈ।
97,000 ਕਰੋੜ ਰੁਪਏ ਤੋਂ ਜ਼ਿਆਦਾ ਨਿਵੇਸ਼ ਹੋ ਚੁੱਕਿਆ ਹੈ। ਟਾਟਾ ਸਟੀਲ ਤੇ ਹੋਰ ਸਭ ਤੋਂ ਵੱਡੇ ਪਲਾਂਟ ਲੁਧਿਆਣਾ ਵਿੱਚ ਬਣ ਰਹੇ ਹਨ। ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟਾਲਰੈਂਸ ਦੀ ਨੀਤੀ ਤੇ ਰਿਸ਼ਵਤਖੋਰ ਅਫਸਰਾਂ ਨੂੰ ਰੰਗੇ ਹੱਥੀਂ ਫੜਿਆ ਜਾ ਰਿਹਾ ਹੈ। ਸਰਕਾਰ ਨੇ ਹੜਤਾਲ ਤੇ ਜਾਣ ਵਾਲੇ ਅਫਸਰਾਂ ਦੀ ਧਮਕੀ ਨੂੰ ਦਰਕਿਨਾਰ ਕਰਕੇ ਭ੍ਰਿਸ਼ਟਾਚਾਰ ਵਿਰੋਧੀ ਨੀਤੀ ਨੂੰ ਕਾਇਮ ਰੱਖਦਿਆਂ ਹੁਣ ਰਿਸ਼ਵਤ ਦਾ ਖਾਤਮਾ ਹੋਣ ਲੱਗ ਗਿਆ ਹੈ। ਜੇਕਰ ਰੁਜ਼ਗਾਰ ਦੀ ਗੱਲ ਕਰੀਏ, 56,000 ਤੋਂ ਵੱਧ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਰਿਸ਼ਵਤ ਸਿਫਾਰਸ਼ ਪੰਜਾਬ ਦੇ ਨੌਜਵਾਨਾਂ ਨੂੰ ਪਹਿਲੀ ਵਾਰੀ ਰੁਜ਼ਗਾਰ ਦੇ ਪੱਧਰ ਦੇ ਉਪਰਾਲੇ ਕੀਤੇ। ਪਹਿਲਾਂ ਦੀਆਂ ਸਰਕਾਰਾਂ ਨੌਜਵਾਨਾਂ ਨੂੰ ਨੌਕਰੀਆਂ ਨਾ ਦੇਣ ਦੇ ਕੇਸ ਲੜਦੀਆਂ ਸਨ, ਪਰ ਅਸੀਂ ਹੁਣ 340 ਕੇਸ ਖਤਮ ਕਰਵਾ ਕੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਰਾਹ ਪੱਧਰਾ ਕੀਤਾ। ਅਸੀਂ ਪੰਜਾਬ ਦੇ ਲੋਕਾਂ ਨੂੰ ਮੁਫਤ ਬਿਜਲੀ ਦੇਣ ਦਾ ਵਾਅਦਾ ਨਿਭਾਇਆ। ਅੱਜ 90% ਘਰਾਂ ਵਿੱਚ ਬਿਜਲੀ ਦਾ ਬਿੱਲ ਜ਼ੀਰੋ ਹੈ। ਕਿਸਾਨਾਂ ਨੂੰ ਹੁਣ ਦਿਨ ਸਮੇਂ ਬਿਜਲੀ ਮਿਲ ਰਹੀ ਹੈ। ਸੋਲਰ ਪਲਾਂਟ ਲਗਾ ਕੇ ਬਿਜਲੀ ਵੇਚ ਕੇ ਕਰੋੜਾਂ ਦੀ ਆਮਦਨ ਕੀਤੀ ਜਾ ਰਹੀ ਹੈ। ਨਹਿਰੀ ਪਾਣੀ ਵਾਸਤੇ 15,000 ਕਿਲੋਮੀਟਰ ਨਹਿਰੀ ਖਾਲਾਂ ਨੂੰ ਮੁੜ ਸੁਰਜੀਤ ਕੀਤਾ ਗਿਆ। 35-40 ਸਾਲਾਂ ਬਾਅਦ ਪਿੰਡਾਂ ਵਿੱਚ ਨਹਿਰੀ ਪਾਣੀ ਦੀ ਪਹੁੰਚ ਯਕੀਨੀ ਬਣੀ। ਜ਼ਮੀਨ ਹੇਠਲੇ ਪਾਣੀ ਦੀ ਘੱਟ ਵਰਤੋਂ ਨਾਲ ਬਿਜਲੀ ਅਤੇ ਜ਼ਮੀਨ ਹੇਠਲੇ ਪਾਣੀ ਦੀ ਬਚਤ ਹੋਈ। 881 ਮੁਹੱਲਾ ਕਲੀਨਿਕ ਚਾਲੂ ਹੋਣ ਨਾਲ 3 ਕਰੋੜ ਤੋਂ ਵੱਧ ਲੋਕਾਂ ਨੇ ਇਸ ਸਹੂਲਤ ਦਾ ਫਾਇਦਾ ਲਿਆ। ਸੜਕ ਦੁਰਘਟਨਾਵਾਂ ਰੋਕਣ ਵਾਸਤੇ ਸਰਕਾਰ ਨੇ ਸਖਤ ਕਦਮ ਉਠਾਏ ਹਨ। ਸੜਕ ਸੁਰੱਖਿਆ ਫੋਰਸ SSF ਬਣਾਈ, ਜਿਸ ਨੇ ਪਿਛਲੇ ਸਾਲਾਂ ਵਿੱਚ 2500 ਲੋਕਾਂ ਦੀ ਜਾਨ ਬਚਾਈ। 17 ਟੋਲ ਪਲਾਜ਼ੇ ਬੰਦ ਕੀਤੇ, ਜਿਸ ਨਾਲ ਹਰ ਰੋਜ਼ ਪੰਜਾਬ ਦੇ ਲੋਕਾਂ ਦਾ 62 ਲੱਖ ਰੁਪਏ ਦੀ ਬਚਤ ਹੋ ਰਹੀ ਹੈ, ਜਦ ਕਿ ਪਹਿਲੀ ਵਾਰ ਸਰਕਾਰਾਂ ਦੇ ਲੋਕਾਂ ਦੀ ਜੇਬ ਕੱਟ ਰਹੀਆਂ ਸਨ। ਇਹ ਵੀ ਵਾਅਦਾ ਅਸੀਂ ਕੀਤਾ ਨਹੀਂ ਸੀ, ਪਰ ਇਮਾਨਦਾਰ ਸਰਕਾਰ ਹੋਣ ਕਰਕੇ ਇਸ ਨੂੰ ਨਿਭਾਇਆ। ਦੋਸਤੋ, ਇਹ ਸਭ ਇਸ ਕਰਕੇ ਸੰਭਵ ਹੋਇਆ ਕਿ ਤੁਸੀਂ ਸੇਵਾ ਦਾ ਮੌਕਾ ਦਿੱਤਾ ਹੈ, ਤੁਸੀਂ ਸਾਡੇ ਤੇ ਯਕੀਨ ਕੀਤਾ ਹੈ ਤੇ ਅਸੀਂ ਤੁਹਾਡਾ ਯਕੀਨ ਟੁੱਟਣ ਨਹੀਂ ਦਿੱਤਾ। ਪਰ ਇਹ ਸਿਰਫ ਸ਼ੁਰੂਆਤ ਹੈ, ਹਲੇ ਬਹੁਤ ਕੁਝ ਕਰਨਾ ਬਾਕੀ ਹੈ। ਅਸੀਂ ਰੁਕਣ ਵਾਲੇ ਨਹੀਂ। ਜਦੋਂ ਤੱਕ ਪੰਜਾਬ ਦਾ ਹਰ ਬੱਚਾ ਪੜ੍ਹ ਲਿਖ ਕੇ ਆਪਣੇ ਸੁਪਨਿਆਂ ਦੀ ਪੂਰਤੀ ਨਹੀਂ ਕਰਦਾ ਤੇ ਵਿਕਾਸ ਦੀ ਇਸ ਲਹਿਰ ਵਿੱਚ ਹਰ ਕੋਨੇ ਤੱਕ ਨਹੀਂ ਪਹੁੰਚਦੀ। ਸਾਡਾ ਸੁਪਨਾ ਨਸ਼ਾ ਮੁਕਤ ਪੰਜਾਬ, ਭ੍ਰਿਸ਼ਟਾਚਾਰ ਮੁਕਤ, ਬੇਰੁਜ਼ਗਾਰੀ ਮੁਕਤ ਬਣਾਉਣ ਦਾ ਹੈ, ਤਾਂ ਕਿ ਅਸੀਂ ਮਾਣ ਨਾਲ ਕਹਿ ਸਕੀਏ ਕਿ ਇਹ ਸਾਡਾ ਨਵਾਂ ਪੰਜਾਬ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇਹ ਸੁਪਨਾ ਪੂਰਾ ਕਰੀਏ। ਜੈ ਹਿੰਦ, ਜੈ ਪੰਜਾਬ। ਇਹ ਭਰਾਵੋ ਬੋਲੀਆਂ ਗਈਆਂ, ਇਹਦੇ ਵਿੱਚ ਕੋਈ ਝੂਠ ਨਹੀਂ, ਇਹ ਸਾਰੀਆਂ ਆਪਣੇ ਸਾਹਮਣੇ ਹੀ ਹੈ। ਤੇ ਅੱਗੇ ਆਉਣ ਵਾਲੇ 2 ਸਾਲਾਂ ਦੇ ਵਿੱਚ ਜਿਹੜੀਆਂ ਕਮੀਆਂ ਰਹਿ ਗਈਆਂ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਜੇ ਕੋਈ ਲਫ਼ਜ਼ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਸੰਗਤ ਬਖਸ਼ਣਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।